ਹਰੇਕ ਹੀ ਬੰਦਾ ਜਿਹਦੀ ਪਿੰਨਣੀ ਨੂੰ ਹੱਥ ਲਾ ਲੋ ਕਹਦਾ ਉਹ ਹੱਥ ਨਾ ਲਾਈ ਇਹ ਤਾਂ ਦਰਦ ਕਰਦੀ ਹੈ ਨਾ ਤੁਹਾਡੇ ਕੋਲ ਵੀ ਇੱਥੇ ਲੋਕ ਆਉਂਦੇ ਨੇ ਫਿਰ ਲੇਡੀ ਨੂੰ ਤਾਂ 80% ਇਹ ਹੈਗੀ ਹੈ ਬੰਦੇ ਅਚ 20% ਹੈ ਠੀਕ ਹੈ ਠੀਕ ਹੈ ਉਹਦੇ ਵਿੱਚ ਵੈਰੀ ਗੁੱਡ ਵੇਨ ਲੱਤਾਂ ਚ ਇੰਨਾ ਅਕੜੇਵਾ ਭਾਰੀ ਪਈਆਂ ਕਹਿੰਦੇ ਭਾਈ ਬਸ ਬਸ ਹੱਥ ਨਹੀਂ ਲਾਉਣ ਦਿੰਦੇ ਲੇਡੀ ਜੀ ਵੀ ਹੱਥ ਨਹੀਂ ਲਾਉਣ ਦਿੰਦੀਆਂ ਜਦੋਂ ਉਹਨਾਂ ਦਾ ਦੇਖਦੇ ਆਂ ਵੀ ਯਾਰ ਇਹਦਾ ਭਾਈ ਆਕੜੀਆਂ ਪਈਆਂ ਲੱਤਾਂ ਮਲਤਾਂ ਦੇ ਨੀਲੀਆਂ ਨੀਲੀ ਲੀਨ ਲੈਣਾ ਵੈਰੀ ਗੁੱਡ ਵੇਨ ਉਹਦਾ ਕਰਕੇ ਵੀ ਅਕੜਾਵਾਂ ਬਹੁਤ ਹੁੰਦਾ ਹੈਗਾ ਤੇ ਅਰਬੀ ਤੇਲ ਖਾਓ ਲੱਤਾਂ ਦੀਆਂ ਪਿੰਡਲੀਆਂ ਪਿੰਜਣੀਆਂ ਪਿੰਨੀਆਂ ਦਾ ਦਰਦ ਹੈਗਾ ਜਿਹੜਾ ਉਹ ਮਕਾਓ ਉਹ ਕਹਿੰਦੇ ਬਾਈ ਜੀ ਬਹੁਤ ਮਲਸਾ ਕਰਾ ਲਿਆ ਬਹੁਤ ਕੁਸ ਕਰ ਲਿਆ ਪਰ ਇਹ ਠੀਕ ਨਹੀਂ ਹੋ ਰਿਹਾ ਆ ਸਾਨੂੰ ਕੁਦਰਤ ਨੇ ਬੜਾ ਵਧੀਆ ਦਿੱਤਾਗਾ ਇਹ ਤੇਲ ਹੈ ਜਿਹੜਾ ਇਹ ਜਿਹੜਾ ਲੱਤਾਂ ਦੀਆਂ ਪਿੰਨੀਆਂ ਤੇ ਮਲ ਲਓ ਪਿੰਨੀ ਹੈ ਮਲਾਈ ਵਰਗੀਆਂ ਨਰਮ ਕਰ ਦਿੰਦਾ ਹੈ ਗੋਡਿਆਂ ਦੇ ਪਿੱਛੇ ਨਾ ਉਹ ਬਣੇ ਹੁੰਦੇ ਨੇ ਗੱਠਾਂ ਜਿਹਾ ਉਹਨਾਂ ਤੇ ਇਹ ਤੇਲ ਕੰਮ ਕਰੇਗਾ ਜਾਂ ਤੁਹਾਡਾ ਇਹ ਵਾਲਾ ਗ੍ਰੀਸ ਕੰਮ ਕਰੇਗਾ ਹਾਂ ਕਰੇਗਾ ਉਹ ਪਤਾ ਕਿ ਚੱਕਰ ਹੈ ਜਿਹੜਾ ਇਹ ਗ੍ਰੀਸ ਹੈ ਇਹ ਮੰਨ ਲਓ ਗੰਡਾਂ ਨੂੰ ਖਤਮ ਕਰ ਦਿੰਦਾ ਹੈਗਾ ਜਿਵੇਂ ਵੈਰੀਕੋ ਵੇਨਸ ਨੂੰ ਵੀ ਕੰਮ ਕਰਦਾ ਵੈਰੀਕੋਜ ਵੇਨ ਨੂੰ ਵੀ ਕਰ ਦਿੰਦਾ ਨਰਮ ਕਰ ਦਿੰਦਾ ਨਾ ਉਹ ਲੱਤਾਂ ਨੂੰ ਰਹਿੰਦੀ ਨਹੀਂ ਹੁੰਦੀ ਜਿਹੜੀ ਕਸਰ ਹੈ ਅੰਦਰਲੀ ਅੰਦਰਲੀ ਇਹ ਨਸਾਂ ਦੀ ਬਲੋਕੇਜ ਸਾਰੀ ਖੋਲ ਦਿੰਦੀ ਹੈ ਪਰ ਰਹਿੰਦੀ ਨਹੀਂ ਇਹ ਸਿਆਟਿਕਾ ਪੇਨ ਹੋਈ ਹੋਵੇ ਕਿਸੇ ਨੂੰ ਵੈਰੀਕੋਜ ਵੇਨ ਹੈ ਜੂਰ ਕੇ ਸੜ ਵੱਧਾ ਹੈ ਠੀਕ ਹੈ ਮਤਲਬ ਆਰਥਰਾਇਟਸ ਦੇ ਜਿਹੜੇ ਜਿਨ੍ਹਾਂ ਨੂੰ ਗਠੀਏ ਦੀ ਪ੍ਰੋਬਲਮ ਹੈ ਉਹ ਮਰੀਜ਼ ਵੀ ਇਹਨੂੰ ਲੈ ਸਕਦੇ ਆ ਇਹਨੂੰ ਡਾਇਰੈਕਟ ਹੀਟ ਦੇ ਨਹੀਂ ਦੇਣਾ ਇਹਨੂੰ ਗਰਮ ਰੋਟੀ ਤੇ ਇਹਨੂੰ ਚੋਪੜ ਕੇ ਰੋਟੀ ਖਾ ਲਓ ਠੀਕ ਹੈ ਅੱਧਾ ਚਮਚਾ ਇਸ ਗਰਮੀਆਂ ਦੇ ਵਿੱਚ ਤੁਸੀਂ ਅੱਧਾ ਚਮਚ ਲੈ ਕੇ ਸਬਜ਼ੀ ਚ ਪਾ ਲਓ ਠੀਕ ਹੈ ਸਰਦੀਆਂ ਤੁਸੀਂ ਚਮਚ ਪਾਰੋ ਠੀਕ ਹੈ ਜਿਹੜੀ ਛੋਟੀ ਛੋਟੀ ਮੋਟੀ ਸਮੱਸਿਆ ਉਹ ਤਾਂ ਇਹ ਨਹੀਂ ਹੱਲ ਕਰ ਦੇਣੀ ਇਹ ਅਰਬੀ ਤੇਲ ਖਾਓ ਲੱਤਾਂ ਦੀਆਂ ਪਿੰਡਲੀਆਂ ਪਿੰਜਣੀਆਂ ਬੇਨੀਆ ਦਾ ਦਰਦ ਹੈਗਾ ਜਿਹੜਾ ਉਹ ਮੁਕਾਓ ਸਲਾਮ ਨਮਸਤੇ ਸਤਿ ਸ਼੍ਰੀ ਅਕਾਲ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ ਤੇ ਮੇਰੇ ਨਾਲ ਨੇ ਇੱਕ ਖਾਸ ਤੇਲ ਇਹ ਉਹ ਤੇਲ ਹੈਗਾ ਜਿਹੜਾ ਆਮ ਕਰਕੇ ਸਾਡੇ ਘਰਾਂ ਦੇ ਵਿੱਚ ਮਿਲ ਜਾਂਦਾ ਹੈ ਇਹਦਾ ਇਸਤੇਮਾਲ ਕਰਨ ਦਾ ਤੁਹਾਨੂੰ ਢੰਗ ਤਰੀਕਾ ਦੱਸਾਂਗੇ ਜਿਸ ਤੋਂ ਬਾਅਦ ਚਾਹੇ ਤੁਹਾਡੀਆਂ ਲੱਤਾਂ ਅਸੀ ਕਹ ਲਈਏ ਕਿ ਪਿੰਨਣੀਆਂ ਜਿਹੜੀਆਂ ਉਹ ਦਰਦ ਕਰਦੀਆਂ ਹੋਣ ਤੁਹਾਡੀ ਅੱਡੀ ਦਰਦ ਕਰਦੀ ਹੋਵੇ ਤੁਹਾਡੇ ਨਾੜਾਂ ਦਾ ਨੀਲਾ-ਨੀਲਾ ਜਾਂ ਗੁੱਛਾ ਬਣ ਗਿਆ ਹੋਵੇ ਵੈਰੀਕੋ ਵੇਇਨਸ ਹੋ ਗਿਆ ਹੋਣ ਅੱਡੀ نیچے ਨਾ ਲੱਗਦੀ ਹੋਵੇ ਤੁਰਨ ਲੱਗੇ ਤਕਲੀਫ ਹੁੰਦੀ ਹੋਵੇ ਏਸੀ ਚ ਪੈਣ ਤੋਂ ਬਾਅਦ ਸਵੇਰੇ-ਸਵੇਰੇ ਲੱਤਾਂ ਆਕੜੀਆਂ ਹੋਈਆਂ ਤੁਹਾਡੀਆਂ ਹੋਜਣ ਤਾਂ ਇਹ ਸਾਰਾ ਮਾਮਲਾ ਹੈਗਾ ਇੱਕ ਚਮਚਾ ਇਸ ਅਰਬੀ ਤੇਲ ਦਾ ਤੁਹਾਨੂੰ ਰਾਹਤ ਦੇ ਸਕਦਾ ਕਿਵੇਂ ਰਾਹਤ ਦੇ ਸਕਦਾ ਕਿਸ ਤਰੀਕੇ ਨਾਲ ਦੇ ਸਕਦਾ ਸਾਡੇ ਨਾਲ ਨੇ ਸੁਖਾਇਰੋ ਬੈਠਾ ਦੇ ਐਮ ਡੀ ਜਨਾਬ ਰਾਜਵਿੰਦਰ ਸਿੰਘ ਗਿੱਲ ਸਾਹਿਬ ਗਿੱਲ ਸਾਹਿਬ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਬਹੁਤ ਬਹੁਤ ਸਸਕਾਰ ਜੀ ਧੰਨਵਾਦ ਤੁਹਾਡਾ ਅੱਛਾ ਇਸ ਤੋਂ ਪਹਿਲਾਂ ਕਿ ਅਸੀਂ ਤੇਲ ਦੀ ਗੱਲ ਕਰੀਏ ਰਾਜਵਿੰਦਰ ਜੀ ਸਾਨੂੰ ਇਹ ਦੱਸੋ ਵੀ ਜਿਹੜੀਆਂ ਇਹ ਹਰੇਕ ਹੀ ਬੰਦਾ ਜਿਹਦੀ ਪਿੰਨਣੀ ਨੂੰ ਹੱਥ ਲਾ ਲੋ ਕਹਦਾ ਉਹ ਹੱਥ ਨਾ ਲਾਈ ਇਹ ਤਾਂ ਦਰਦ ਕਰਦੀ ਹੈ ਨਾ ਤੁਹਾਡੇ ਕੋਲ ਵੀ ਇੱਥੇ ਲੋਕ ਆਉਂਦੇ ਨੇ ਫਿਰ ਹਾਂ ਇਹ ਰੁਕਸਾ ਤੁਹਾਡੀ ਗੱਲ ਬਿਲਕੁਲ ਸਹੀ ਹੈ ਅੱਜ ਕੱਲ ਇਹ ਬਿਮਾਰੀ ਆਮ ਹੋਈ ਪਈ ਹੈ ਲੇਡੀ ਨੂੰ ਤਾਂ 80% ਇਹ ਹੈਗੀ ਹੈ ਬੰਦਿਆਂ 'ਚ 20% ਹੈ ਠੀਕ ਹੈ ਠੀਕ ਹੈ ਉਹਦੇ ਵਿੱਚ ਵੈਰੀ ਗੂਨ ਵੇਨ ਲੱਤਾਂ 'ਚ ਇੰਨਾ ਅਕੜੇਵਾ ਭਾਰੀ ਪਈਆਂ ਹੁੰਦੀ ਜਦੋਂ ਮੈਂ ਆਕੇ ਤੇ ਮੇਰੇ ਕੋਲ ਪੇਸ਼ੈਂਟ ਆਉਂਦੇ ਨੇ ਨਾ ਗੋਡਿਆਂ ਵਾਲੇ ਉਹਨਾਂ ਦੀ ਲੱਤਾਂ ਇੰਨੀਆਂ ਭਾਰੀ ਪਈਆਂ ਹੁੰਦੀਆਂ ਅਕੜੇਵਾ ਪਿਆ ਹੁੰਦਾ ਉਹ ਕਹਿੰਦੇ ਬਈ ਬਸ ਬਸ ਹੱਥ ਨਹੀਂ ਲਾਉਣ ਦਿੰਦੇ ਲੇਡੀ ਜੀ ਵੀ ਹੱਥ ਨਹੀਂ ਲਾਉਣ ਦਿੰਦੀਆਂ ਜਦੋਂ ਉਹਨਾਂ ਦਾ ਦੇਖਦੇ ਆਂ ਵੀ ਯਾਰ ਇਹਦਾ ਭਾਈ ਆਕੜੀਆਂ ਪਈਆਂ ਲੱਤਾਂ ਮਰਤਾਂ ਦੇ ਨੀਲੀਆਂ ਨੀਲੀ ਲੇਨ ਲੈਣਾ ਵੈਰੀ ਕੁਝ ਵੇਨ ਉਹਦਾ ਕਰਕੇ ਵੀ ਅਕੜਾਵਾ ਬਹੁਤ ਹੁੰਦਾਗਾ ਗੁੱਸਾ ਜੀ ਵੀ ਬਣ ਜਾਂਦਾ ਜੀ ਕਈਆਂ ਨੂੰ ਗੁੱਸਾ ਬਹੁਤ ਬਣਿਆ ਬਹੁਤ ਜਿੜੀ ਤੇ ਗੁੱਸਾ ਤੇ ਲੱਤਾਂ ਦੀ ਮਤਲਬ ਇੰਨੀ ਟਾਈਟ ਹੋਈਆਂ ਹੁੰਦੀਆਂ ਲੱਤਾਂ ਉਹਨਾਂ ਦੀਆਂ ਵੀ ਕਹਿ ਦਿਓ ਉਹ ਕਹਿੰਦੇ ਬਾਈ ਜੀ ਬਹੁਤ ਮਲਸਾਂ ਕਰਾ ਲੀਆਂ ਬਹੁਤ ਕੁਸ ਕਰ ਲਿਆ ਪਰ ਇਹ ਠੀਕ ਨਹੀਂ ਹੋ ਰਿਹਾ ਆ ਸਾਨੂੰ ਕੁਦਰਤ ਨੇ ਬੜਾ ਵਧੀਆ ਦਿੱਤਾਗਾ ਇਹ ਤੇਲ ਹੈ ਜਿਹੜਾ ਇਹ ਜਿਹੜਾ ਲੱਤਾਂ ਦੀਆਂ ਪਿੰਨੀਆਂ ਤੇ ਮਲ ਲਓ ਪਿੰਨੀਆਂ ਮਲਾਈ ਵਰਗੀਆਂ ਨਰਮ ਕਰ ਦਿੰਦਾ ਠੀਕ ਹੈ ਅਗਰ ਫੇਰ ਵੀ ਕੋਈ ਇਹੋ ਜੀ ਸਮੱਸਿਆ ਰਹਿੰਦੀ ਹੈ ਤਾਂ ਮੇਰੇ ਕੋਲੇ ਆਹਾ ਵੈਰੀ ਕੁਝ ਵੇਨ ਤਾਂ ਜਿਹੜਾ ਫਾਰਮੂਲਾ ਹੈ ਇਹ ਮੈਂ ਸਾਰਿਆਂ ਨੂੰ ਕਹਿੰਦਾ ਵੀ ਤੁਸੀਂ ਲੇਡੀ ਨੂੰ ਚਾਰ ਗਬੂੰਦਾ ਤੇ ਬੰਦੇ ਨੂੰ ਪੰਜ ਬੂੰਦਾ ਠੀਕ ਹੈ ਤਿੰਨ ਮਹੀਨੇ ਇਹ ਸੀਸੀ ਚੱਲਦੀ ਹੈ ਇੱਕ ਮਹੀਨੇ ਬਾਅਦ ਉਹ ਬੰਦੇ ਦੀਆਂ ਲੱਤਾਂ ਇਦਾਂ ਨਰਮ ਹੋ ਜਾਂਦੀਆਂ ਪਿੱਲ ਪਿੱਲ ਜਿਵੇਂ ਆ ਕਹਿੰਦਾ ਉਹ ਕਹਿੰਦਾ ਇਹ ਕੀ ਰੂਵ ਵਰਗੀਆਂ ਉਹ ਕਹਿੰਦਾ ਯਾਰ ਆ ਕੀ ਹੋ ਗਿਆ ਜਿਹੜੇ ਉਹ ਗੁੱਸੇ ਦੀ ਗੱਲ ਤੁਸੀਂ ਕਰਦੇ ਹੋ ਵੈਰੀ ਕੁਝ ਵੇਨ ਦੇ ਗੁੱਸੇ ਤਿੰਨ ਮਹੀਨੇ ਚ ਕੋਈ ਗੁੱਸਾ ਮਿਲਦਾ ਨਹੀਂ ਹੈਗਾ ਇੰਨੀ ਗਾਰੰਟੀ ਹੈ ਇਹ ਬਲੱਡ ਨੂੰ ਪਤਲਾ ਕਰਕੇ ਜਿਹੜੇ ਬਲੱਡ ਦੀ ਸਰਕਲ ਹੈ ਉਹਨੂੰ ਚਲਾ ਦਿੰਦਾ ਹੈ ਭਾਈ ਜੀ ਇੱਕ ਹੁੰਦੇ ਨਾ ਆ ਗੋਡਿਆਂ ਦੇ ਪਿੱਛੇ ਨਾ ਉਹ ਬਣੇ ਹੁੰਦੇ ਨੇ ਗੱਠਾਂ ਜਿਹਾ ਉਹਨਾਂ ਤੇ ਇਹ ਤੇਲ ਕੰਮ ਕਰੇਗਾ ਜਾਂ ਤੁਹਾਡਾ ਇਹ ਵਾਲਾ ਗ੍ਰੀਸ ਕੰਮ ਕਰੇਗਾ ਹਾਂ ਕਰੇਗਾ ਉਹ ਪਤਾ ਕਿ ਚੱਕਰ ਹੈ ਜਿਹੜਾ ਇਹ ਗ੍ਰੀਸ ਹੈ ਇਹ ਮੰਨ ਲਓ ਗੰਡਾਂ ਨੂੰ ਖਤਮ ਕਰ ਦਿੰਦਾ ਹੈਗਾ ਜਿਉਂ ਜਿਉਂ ਵੈਰੀ ਕੁ ਵੇਇਨਸ ਨੂੰ ਵੀ ਕੰਮ ਕਰ ਵੈਰੀ ਕੁਝ ਵੇਇਨ ਨੂੰ ਵੀ ਕਰ ਦਿੰਦਾ ਨਰਮ ਕਰ ਦਿੰਦਾ ਨਾ ਉਹ ਲੱਤਾਂ ਨੂੰ ਲੱਤਾਂ ਨੂੰ ਇੰਨੇ ਨਰਮ ਕਰਦਾ ਸੌਫਟ ਕਰ ਦਿੰਦਾ ਜਿਹੜਾ ਕਹਿੰਦਾ ਅਕੜੇਵਾ ਹੋਇਆ ਪੱਥਰ ਵਰਗੀਆਂ ਪਈਆਂ ਉਹਨੂੰ ਇਹ ਜਦੋਂ ਗ੍ਰੀਸ ਦੀ ਮਾਲਸ਼ ਕਰਦੇ ਆ ਤਾਂ ਉਹ ਬਹੁਤ ਵਧੀਆ ਨਰਮ ਹੋ ਜਾਂਦੀਆਂ ਲੱਤਾਂ ਤੇ ਉਸ ਤੋਂ ਰਹਿੰਦੀ ਹੁੰਦੀ ਜਿਹੜੀ ਕਸਰ ਹੈ ਅੰਦਰਲੀ ਇਹ ਨਸਾਂ ਦੀ ਬਲੋਕੇਜ ਸਾਰੀ ਖੋਲ ਦਿੰਦੀ ਹੈ ਰਹਿੰਦੀ ਨਹੀਂ ਇਹ ਸਿਆਟਿਕਾ ਪੇਨ ਹੋਈ ਹੋਵੇ ਕਿਸੇ ਨੂੰ ਵੈਰੀ ਕੁਝ ਵੇਨ ਹੈ ਜੂਰ ਕੈਸੜ ਵੱਧਾ ਹੈ ਠੀਕ ਹੈ ਮਤਲਬ ਆਰਥਰਾਈਟਸ ਦੇ ਜਿਹੜੇ ਜਿਹਨਾਂ ਨੂੰ ਗਠੀਏ ਦੀ ਪ੍ਰੋਬਲਮ ਹੈ ਉਹ ਮਰੀਜ਼ ਵੀ ਇਹਨੂੰ ਲੈ ਸਕਦੇ ਆ ਇੰਨੇ ਇਹਦੇ ਫਾਇਦੇ ਬਹੁਤ ਨੇ ਗੈਸ ਤੇ ਆਬ ਨੂੰ ਖਤਮ ਕਰ ਦਿੰਦਾ ਮਤਲਬ ਇਹਦੇ ਇੰਨੇ ਫਾਇਦੇ ਫਰੂਕੀ ਸਾਹਿਬ ਜਿਹਨੇ ਇਹ ਵਰਤ ਲਿਆ ਉਹ 10 ਬੰਦੇ ਨੂੰ ਘੱਟੋ ਘੱਟ ਦੱਸਦਾ ਅੱਗੇ ਜਾ ਕੇ ਵੀ ਆਈ ਜੀ ਉਹ ਲੈ ਕੇ ਆਓ ਮੈਨੂੰ ਇੰਨਾ ਫਾਇਦਾ 比们。 ਥੈਂਕ ਯੂ ਕਹ ਕੇ ਜਾਂਦੇ ਲੋਕ ਇਹਦੇ ਬਾਰੇ ਮੈਨੂੰ ਕਹਿੰਦੇ ਬਾਈ ਜੀ ਇਹ ਤਾਂ ਤੇਰਾ ਫਾਰਮੂਲਾ ਬੜਾ ਕਾਮਯਾਬ ਹੈ ਜੀ ਜੀ ਹਾਂ ਜੀ ਅੱਛਾ ਇਹ ਦੱਸੋ ਵੀ ਜਿਹੜਾ ਇਹ ਤੇਲ ਹੈਗਾ ਫਿਰ ਹੁਣ ਤੁਸੀਂ ਸਾਨੂੰ ਦੱਸ ਦਿਓ ਵੀ ਜਿਹੜਾ ਇਹ ਤੇਲ ਹੈਗਾ ਇਹਦਾ ਇਸਤੇਮਾਲ ਕਿਵੇਂ ਕਰਨਾ ਹੈ ਕਿਹੜਾ ਤੇਲ ਹੈ ਔਰ ਜਿਨ੍ਹਾਂ ਨੂੰ ਸ਼ੁਰੂਆਤ ਅਜੇ ਹੋਈ ਹੈ ਅਜੇ ਤਾਜ਼ੀਆਂ ਤਾਜ਼ੀਆਂ ਜਿਨ੍ਹਾਂ ਨੂੰ ਇਹ ਪ੍ਰੋਬਲਮ ਆਉਣ ਲੱਗੀ ਉਹ ਖੁੱਸਣ ਦੀ ਬੜੀ ਪ੍ਰੋਬਲਮ ਆ ਰਹੀ ਕਹਿੰਦੇ ਲੱਤਾਂ 'ਚ ਤਾਂ ਜਾਨ ਹੀ ਹੈ ਨਹੀਂ ਜਿਵੇਂ ਅਕਸਰ ਚਾਈਨੀ ਦੀ ਕਹਾਵਤ ਵੀ ਹੈਗੀ ਹੈ ਕਿ ਜਿਹੜੀ ਜਾਨ ਹੈਗੀ ਆ ਉਹ ਲੱਤਾਂ ਵਾਲੇ ਪਾਸੇ ਹੀ ਨਿਕਲਦੀ ਹੈ ਲੋਕ ਕਹਿੰਦੇ ਜਾਨ ਨਿਕਲ ਜਾਂਦੀ ਹੈ ਜਦੋਂ ਲੱਤਾਂ 'ਚ ਇੱਕ ਦੀ ਘਰੇ ਹਰੇਕ ਭੈਣ ਭਾਈ ਦੇ ਰਸੋਈ ਚ ਪਿਆ ਹੈ ਇਹ ਕਿਹੜਾ ਅਰਬੀ ਤੇਲ ਹੈ ਜੀ ਅਰਬੀ ਤੇਲ ਜਿਹਨੂੰ ਜਤੂਨ ਦਾ ਤੇਲ ਵੀ ਕਹਿ ਦਿੰਦੇ ਆ ਜਤੂਨ ਦਾ ਤੇਲ ਵੀ ਕਹਿੰਦੇ ਆ 올ਿਓ ਆਇਲ ਵੀ ਬੋਲਦੇ ਆ ਕਾਫੀ ਪਸਾਵਾ ਇਹਦਾ ਇੱਕ ਚਮਚ ਤੁਸੀਂ ਜਾਂ ਤਾਂ ਰੋਟੀ ਚੋਂ ਪੜ ਲੋ ਦੀ ਇਹਦੀ ਰੋਟੀ ਚੋਂ ਪੜ ਕੇ ਖਾਣ ਲੱਗ ਜਾਓ ਇਹਨੂੰ ਉਬਾਲਣਾ ਨਹੀਂ ਹੈਗਾ ਡਾਇਰੈਕਟ ਨਹੀਂ ਡਾਇਰੈਕਟ ਉਬਾਲਣਾ ਨਹੀਂ ਇਹ ਔਲਦਾ ਤਾਂ ਇਹਦੇ ਵਿੱਚੋਂ ਨਿਕਲ ਜਾਏਗਾ ਜਿਹੜਾ ਇਹਦੇ ਵਿੱਚ ਤਤੋਂ ਤਾਂ ਨਿਕਲ ਜਾਣੇ ਆ ਨਾ ਮਤਲਬ ਅਸੀਂ ਇਹਨੂੰ ਡਾਇਰੈਕਟ ਹੀਟ ਤੇ ਨਹੀਂ ਦੇਣਾ ਇਹਨੂੰ ਡਾਇਰੈਕਟ ਹੀਟ ਤੇ ਨਹੀਂ ਦੇਣਾ ਇਹਨੂੰ ਗਰਮ ਰੋਟੀ ਤੇ ਇਹਨੂੰ ਚੋਪੜ ਕੇ ਰੋਟੀ ਖਾ ਲਓ ਠੀਕ ਹੈ ਅੱਧਾ ਚਮਚਾ ਗਰਮੀਆਂ ਦੇ ਵਿੱਚ ਤੁਸੀਂ ਅੱਧਾ ਚਮਚ ਲੈ ਕੇ ਸਬਜ਼ੀ ਚ ਪਾ ਲਓ ਸਰਦੀਆਂ ਤੁਸੀਂ ਚਮਚ ਪਾਰੋ ਜਿਹੜੀ ਛੋਟੀ ਛੋਟੀ ਮੋਟੀ ਸਮੱਸਿਆ ਉਹ ਤਾਂ ਇਹ ਨਹੀਂ ਹੱਲ ਕਰ ਦੇਣੀ ਜਿਹੜੇ ਲੱਤਾਂ ਦਰਦ ਕਰਦੀਆਂ ਨੇ ਚ ਬਹੁਤ ਕੜਿੱਲਾਂ ਪੈ ਜਾਂਦੀਆਂ ਨੇ ਲੱਤਾਂ ਦੇ ਵਿੱਚ ਕੜਿੱਲਾਂ ਵਸਦਿਆ ਹੈਗੀ ਹੈ ਜੀ ਵੈਰੀ ਕੁਝ ਵੇਹਿੰਦਾ ਛੋਟਾ ਜਿਹਨੂੰ ਸੱਚਾ ਨਾ ਫਾਰਮੂਲਾ ਉਹਦੇ ਵਾਸਤੇ ਤਾਂ ਇਹ 100% ਰਿਜ਼ਲਟ ਹੈ ਠੀਕ ਹੈ ਪੂਰੀ 100 ਜਿਹੜੀ ਆ ਗਰੀਸ ਇਹ ਗਰੀਸ ਦੀ ਮਾਲਸ਼ ਕਰੋ ਇਹ ਸੌਫਟ ਕਰ ਦਿੰਦਾ ਔਰ ਗਰੀਸ ਨੂੰ ਗਰੀਸ ਦੀ ਮਾਲਸ਼ ਕਰੋ मतलब वो तकरीबन तेरे थोड़ी अपिनियां ए नरम लत्ता जिथे भी अकड़ेवा पया बा अकड़गी तोण अकड़गी ਢੋਈ तो, ਕਿਤੇ ਵੀ अकड़ेवा सर्वाइकल होया सर्वाइकल वेद ना ठीक हो ਜਾਂਦਾ ਤੁਸੀਂ ਦੋ ਵਾਰ ਮ사ਜ ਕਰਾਓ सर्वाइकਲ ਵੀ ਨਹੀਂ ਰਹਿੰਦਾ ਇਹਦੇ ਨਾਲ ਰੋਕੀ ਸਾਹਿਬ ਤੁਹਾਡੀ ਕਰੀ ਸੀ ਤੁਸੀਂ ਦੋ ਵਾਰ ਮੈਨੂੰ ਆਪ ਦੱਸ ਦਿਓ ਇਹ ਪਹਿਲਾਂ ਸਰਵਾਈਕਲ ਤੁਹਾਡੀ ਵੀ ਹਟਾਈ ਵੀ ਹੈ ਤੁਸੀਂ ਰੋਜ਼ ਇੰਨਾ ਸਫਰ ਕਰਦੇ ਹੋ ਸਫਰ ਕਰਨ ਤੋਂ ਬਾਅਦ ਤੁਹਾਨੂੰ ਵੀ મતલਬ ਤਕਲੀਫ ਤਾਂ ਹੁੰਦੀ ਸੀਗੀ ਤੁਸੀਂ ਆ ਕੇ ਮੈਨੂੰ ਕਿਹਾ ਜੀ ਇਹ ਮੇਰੇ ਵੀ ਸਰਵਾਈਕਲ ਹੋਇਆ ਦੋ ਵਾਰ ਤੁਸੀਂ ਮੇਰੇ ਮੁੰਡੇ ਤੋਂ ਮਿਲਾਇਆ ਹੈ ਦਸੂ ਸਰਵਾਈਕਲ ਤੁਹਾਨੂੰ ਹੋਈ ਹੀ ਦੁਆਰਾ ਜੀ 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 ਬਿਲਕੁਲ ਠੀਕ ਦਿੱਕਤ ਆਈ ਨਹੀਂ ਕਦੇ ਉਸ ਤੋਂ ਕੋਈ ਦਿੱਕਤ ਨਹੀਂ ਆਉਂਦੀ ਬੰਦੇ ਬੰਦੇ ਦਿੱਕਤ ਨਹੀਂ ਆਉਂਦੀ ਇੰਨਾ ਵਧੀਆ ਦਾ ਰਿਜ਼ਲਟ ਹੈ ਇਹ ਵੀ ਸਾਡੇ ਕੋਲੇ ਅਵੇਲੇਬਲ ਹੈ ਇਹ ਵੀ ਸਾਡੇ ਕੋਲੇ ਅਵੇਲੇਬਲ ਹੈ ਜਦੋਂ ਵੀ ਮਰਜ਼ੀ ਆ ਕੇ ਤੁਹਾਡੇ ਜਿਹੜੇ ਸਕਰੀਨ ਤੇ ਨੰਬਰ ਹੈ ਉਹ ਤੇ ਬੰਦਾ ਫੋਨ ਕਰਕੇ ਸਾਡਾ ਆਰਡਰ ਬੁੱਕ ਕਰ ਸਕਦਾ ਇੱਕ ਬ੍ਰਾਂਡ ਸਾਡੀ ਬਰਨਾਲੇ ਹੈ ਸੇਖਾ ਰੋਡ ਨੌ ਨੰਬਰ ਗਲੀ ਦੇ ਮੇਨ ਸੜਕ ਤੇ ਇੱਥੇ ਮਹਾਲੀ ਮਦਨਪੁਰ ਚੌਂਕ ਸ਼ੀਤਲਾ ਮਾਤਾ ਮੰਦਿਰ ਦੇ ਨਾਲ ਦੀਪ ਕਾਰਵਾਸ ਸੁਖ ਅਜਰਵੈਦਿਕ ਮਹਾਲੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਸੋਏ ਸਨ ਸੁਖ ਹੈਰਵਿੱਦ ਦੇ ਐਮ ਡੀ ਰਾਜਵਿੰਦਰ ਸਿੰਘ ਗਿੱਲ ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜੇਕਰ ਇਸ ਤੇਲ ਦਾ ਇਸਤੇਮਾਲ ਹੈਗਾ ਰੋਟੀ ਚੋਪੜਨ ਲੱਗੇ ਔਰ ਦਾਲ ਚ ਸਰਦੀਆਂ ਵਿੱਚ ਇੱਕ ਚਮਚਾ ਤੇ ਗਰਮੀਆਂ ਦੇ ਵਿੱਚ ਅੱਧਾ ਇੱਕ ਚਮਚਾ ਜੇਕਰ ਅਸੀਂ ਇਸਤੇਮਾਲ ਕਰਨਾ ਸ਼ੁਰੂ ਕਰ ਦਈਏ ਤਾਂ ਜਿਹੜੀ ਸਾਡੀ ਬਲੌਕਿੰਗ ਹੈਗੀ ਹੈ ਨਸਾਂ ਦੀ ਬਲੌਕਿੰਗ ਹੈਗੀ ਹੈ ਨਾੜਾਂ ਜਾਮ ਹੋ ਜਾਂਦੀਆਂ ਨੇ ਲੱਤਾਂ ਆਕੜ ਜਾਂਦੀਆਂ ਨੇ ਕੜੇਲੇ ਪੈ ਜਾਂਦੀਆਂ ਨੇ ਤੁਰੰਤ ਚ ਦਿੱਕਤ ਆਉਂਦੀ ਹੈ ਅੱਛਾ ਇਹ ਜਿਹੜਾ ਤੁਹਾਡਾ ਨੁਸਖਾ ਅੱਡੀਆਂ ਤੇ ਕਿਹੜਾ ਨੁਸਖਾ ਕੰਮ ਕਰੂਗਾ ਤੁਹਾਡਾ ਆਹ ਤੇਲ ਕੰਮ ਕਰੂਗਾ ਜਾਂ ਆਹ ਚੀਜ਼ ਕੰਮ ਕਰੂਗੀ ਇਹ ਤੁਹਾਡਾ ਇਹ ਕਰੇਗਾ ਅੱਡੀਆਂ ਤੇ ਸਾਡਾ ਗਰੀਬੀ ਬੜੀ ਦਰਦ ਕਰਦੀ ਹੈ ਬੜੀ ਬੜੀ ਦਰਦ ਕਰਦੀ ਹੈ ਪੈਰ へਠਾ ਨਹੀਂ ਲੱਗਦਾ ਮੈਂ ਉੱਠਦੇ ਸਵੇਰੇ ਸਵੇਰੇ ਉੱਠਦੇ ਆ ਜਦੋਂ ਅੱਡੀ ਮਤਲਬ ਚੀਕ ਨਿਕਲਦੀ ਹੈ ਬਾਈ ਜੀ ਰੁਕੀ ਸਾਹਿਬ ਜਿਹੜਾ ਮੈਂ ਤੁਹਾਨੂੰ ਦੱਸਣਾ ਅੱਡੀਆਂ ਦੇ ਵੀ ਕਿਹਦਾ ਜੂਰਗ ਐਸਿਡ ਨਾਲ ਵੀ ਅੱਡੀਆਂ ਦਰਦ ਕਰਨ ਲੱਗ ਜਾਂਦੀਆਂ ਜਿਹਦਾ ਜੂਰਗ ਐਸਿਡ ਵਧਿਆ ਹੋਵੇ ਉਹਦੇ ਨਾਲ ਵੀ ਅੱਡੀਆਂ ਕਰਦੇ ਪਰ ਫਿਰ ਵੀ ਇਹ ਜੂਰਗ ਐਸਿਡ ਕਈਆਂ ਦਾ ਨਹੀਂ ਹੁੰਦਾ ਅਗਲੇ ਉਹੀ ਦਰਦ ਹੁੰਦਾ ਤਾਂ ਜਿਹੜਾ ਸਾਡਾ ਗ੍ਰੀਸ ਮਲੋ ਦਰਦ ਰਹਿੰਦੇ ਨਹੀਂ ਹੈਗਾ ਜੀ ਜੀ ਹਾਂ ਜੀ ਬਹੁਤ ਬਹੁਤ ਸ਼ੁਕਰੀਆ ਜੀ ਇੱਕ ਵਾਰ ਫੇਰ ਸਾਰੀ ਗੱਲਬਾਤ ਕਰਨ ਦੇ ਲਈ ਸਾਨੂੰ ਜਾਣਕਾਰੀ ਦੇਣ ਵਾਸਤੇ ਸੋ ਇਹ ਸੰ ਸੁਖੈਰ ਵਿਦ ਦੇ ਐਮ ਡੀ ਰਾਜਵਿੰਦਰ ਸਿੰਘ ਗਿੱਲ ਜਿਨ੍ਹਾਂ ਨੇ ਦੱਸਿਆ ਕਿ ਇਸ ਤਰੀਕੇ ਨਾਲ ਅਸੀਂ ਇਸ ਅਰਬੀ ਤੇਲ ਜਿਹਨੂੰ ਜ਼ੈਤੂਨ ਦਾ ਤੇਲ ਵੀ ਕਿਹਾ ਜਾਂਦਾ ਹੈ ਜ਼ਿਆਦਾਤਰ ਅਰਬੀ ਇਸ ਤੇਲ ਦਾ ਇਸਤੇਮਾਲ ਆਪਣੇ ਘਰਾਂ ਦੇ ਵਿੱਚ ਕਰਦੇ ਨੇ ਤੇ ਇਸ ਤੇਲ ਦਾ ਇਸਤੇਮਾਲ ਕਰਨ ਦਾ ਢੰਗ ਦੱਸਿਆ ਕਿ ਕਿਵੇਂ ਇਹ ਲੱਤਾਂ ਦੀਆਂ ਲਗਭਗ 70 ਤਰ੍ਹਾਂ ਦੀਆਂ ਨੂੰ ਪ੍ਰੋਬਲਮਸ ਹੈਗੀਆਂ ਨੇ ਜਿਹੜੀਆਂ ਉਹ ਦੂਰ ਕਰ ਸਕਦਾ ਹੈ ਚੋਪੜਣ ਨਾਲ ਔਰ ਇਸ ਨਗਰਸੀ ਦਾਲ ਦੇ ਵਿੱਚ ਪਾ ਕੇ ਖਾਣਿਆ ਪਰ ਮੇਰਾ ਸਲਾਹ ਮੇਰੀ ਮਸ਼ਵਰਾ ਤੁਹਾਨੂੰ ਇਹ ਹੈ ਕਿ ਇੱਕ ਵਾਰ ਇਸਤੇਮਾਲ ਕਰਨ ਤੋਂ ਪਹਿਲਾਂ ਚੰਗੇ ਵੈਦ ਹਕੀਮ ਡਾਕਟਰ ਨਾਲ ਇਹ ਤੇਲ ਬਾਬਤ ਆਪਣੀ ਗੱਲਬਾਤ ਕਰਕੇ ਉਹਦੀ ਸਲਾਹ ਮੁਤਾਬਕ ਹੀ ਇਸ ਦਾ ਇਸਤੇਮਾਲ ਜਿਹੜਾ ਤੁਸੀਂ ਉਹ ਸ਼ੁਰੂ ਕਰਨਾ ਹੈ ਔਰ ਉਮੀਦ ਕਰਦੇ ਹਾਂ ਵੀਡੀਓ ਨੂੰ ਲੁੱਕਰ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਕੜੀਲੇ ਪੈਂਦੀਆਂ ਨੇ ਲੱਤਾਂ 'ਚ ਬੜਾ ਦਰਦ ਹੈ ਬੜਾ ਤੰਗ ਨੇ ਰਾਤ ਨੂੰ ਸੌਣ ਲੱਗੇ ਚੀਕ ਨਹੀਂ ਮਾਰਦੇ ਕਿਉਂਕਿ ਸਾਰਾ ਪਰਿਵਾਰ ਡਿਸਟਰਬ ਹੋ ਜਾਂਦਾ ਹੈ ਹਾਲਾਤ ਇਸ ਤਰੀਕੇ ਨਾਲ ਜਿਹੜੇ ਉਹ ਬਣ ਜਾਂਦੇ ਨੇ ਕੀ ਕਹਿ ਰਹੇ ਹੋ ਕੁਝ ਕਹਿਣਾ ਚਾਹੁੰਦੇ ਹੋ ਵੈਰੀ ਕੁਜ ਵੈਰੀ ਕੁਜ ਜਿਨ੍ਹਾਂ ਲੱਤਾਂ ਤੇ ਨੀਲੀਆਂ ਲੈਣਾ ਹੋ ਜਾਂਦੀ ਹੈ ਨਾ ਉਹਨੂੰ ਵੈਰੀ ਕੋਜ਼ ਵੇਨ ਕਹਿੰਦੇ ਆ ਓਥੇ ਵੀ ਕੰਮ ਕਰਦਾ ਹੈ ਜੀ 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 ਵੈਰੀ ਕੋਜ਼ ਵੇਨਸ ਤੇ ਵੀ ਪ੍ਰਧਾਨ ਜੀ ਦਾ ਕਹਿੰਦਾ ਕਿ ਵੈਰੀ ਕੋਜ਼ ਵੇਨਸ ਦੇ ਉੱਤੇ ਵੀ ਬੜਾ ਦਾ ਵਧੀਆ ਰਿਜ਼ਲਟ ਹੈਗਾ ਸੋ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਸੁਖਰ ਵਿਦਿਆ ਦੇ ਟੀਮ ਦਾ ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਪ੍ਰਧਾਨ ਜੀ ਨਾਲ ਯਾਨੀ ਕਿ ਸੁਖਰ ਵਿਦਿਆ ਦੇ ਐਮ ਡੀ ਨੇ ਜਿਹੜੇ ਰਾਜਵਿੰਦਰ ਸਿੰਘ ਗਿੱਲ ਹੋਰਾਂ ਨਾਲ ਵੀ ਗੱਲਬਾਤ ਕਰ ਸਕਦੇ ਹੋ ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਖਤਮ ਕਰਨ ਦੀ ਆਗਿਆ ਧੰਨਵਾਦ